ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Hope ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਮੇਰੀ ਹਾਲਤ ਤੁਸੀਂ ਦੇਖ ਲਓ, ਇੰਨਾ ਗਰਮੀ ਇੰਨੀ ਹੋਈ ਪਈ ਹੈ, ਇੰਨਾ ਪਸੀਨਾ ਆਉਂਦਾ, ਰਸੋਈ 'ਚ ਤਾਂ ਮੌਤ ਪੈਂਦੀ ਆਉਂਦੀ ਰਸੋਈ 'ਚ ਆਉਣ ਲੱਗਿਆ ਟੈਨਸ਼ਨ ਪੈ ਜਾਂਦੀ ਹੈ ਕਿ ਰੋਟੀ ਬਣਾਉਣ ਜਾਣਾ। ਤੇ ਬਾਕੀ ਜਿਹੜੇ ਚੈਨਲ ਤੇ ਹੈਗੇ ਨੇ ਨਵੇਂ, ਉਹ ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਬਟਨ ਜ਼ਰੂਰ ਨਾਲ ਪ੍ਰੈਸ ਕਰਿਆ ਕਰੋ। ਤੇ ਟਾਈਮ ਹੋ ਗਿਆ ਜੀ ਸਾਢੇ ਛੇ ਵਜੇ ਦਾ ਤੇ ਆਪਾਂ ਆ ਗਏ ਆਪਣੀ ਡਿਊਟੀ ਤੇ। ਤੇ ਅੱਜ ਮੈਂ ਬਣਾਉਣੇ ਆ ਟਿੰਡੇ। ਤੇ ਇੱਧਰ ਆਪਾਂ ਨੇ ਟਿੰਡੇ ਦਾ ਜਿਹੜਾ ਤੜਕਾ ਆ ਉਹ ਆਪਾਂ ਰੈਡੀ ਕਰ ਰਹੇ ਆ। ਤੇ ਇੱਧਰ ਫਤਿਹ ਸਿੰਘ ਜੀ ਮੈਨੂੰ ਕਹਿ ਰਿਹਾ ਏ, ਇੱਧਰ ਫਤਿਹ ਸਿੰਘ ਜੀ ਮੈਨੂੰ ਕਹਿ ਰਹੇ ਨੇ ਕਿ ਸੈਰ ਕਰਾ ਕੇ ਲਿਆਓ।
ਘੁਮਾ ਲਿਆਓ ਕਿਤੇ, ਸੈਰ ਕਰਾ ਲਿਆਓ।
ਤੇ ਤੁਸੀਂ ਮੰਨੋਗੇ ਫਤਿਹ ਤਾਂ ਦੋ ਵਾਰੀ ਜੂੜਾ ਹੋ ਚੁੱਕਿਆ, ਪਰ ਫਿਰ ਵੀ ਉਹੀ ਹਾਲਤ ਹੈ।
ਮੰਮਾ, ਮੰਮਾ ਜੀ ਸੈਰ।
ਜੇ ਮੰਮਾ ਸੈਰ ਕਰਾਉਣ ਚਲੇ ਗਏ ਤੇ ਇੱਥੇ ਕੰਮ ਕੌਣ ਕਰੂਗਾ?
ਮੰਮਾ ਮੈਨੂੰ ਫੋਨ ਫੜਾ ਦੋ ਫਿਰ।
ਹਾਂਜੀ, ਨਹੀਂ ਪੂਲ ਨਹੀਂ ਫਲਾਣਾ।
ਫੋਨ ਫੜਾ ਦੋ।
ਪੂਲ ਦੇਖੋ ਤੁਸੀਂ ਵੀ ਸਾਰੇ ਜਾਣੇ ਜਿਹੜੇ ਜਿਹੜੇ ਪੂਲ ਫਲਾਉਂਦੇ ਨੇ, ਇਹ ਵੀ ਕਦੀ ਕਦੀ ਫਲਾਉਂਦੇ, ਬਟ ਮੈਨੂੰ ਉਸ ਚੀਜ਼ ਤੋਂ ਬਹੁਤ ਨਫ਼ਰਤ ਹੈ। ਇੰਨਾ ਪਾਣੀ ਹੁੰਦਾ ਆ ਜਿਹੜਾ ਆਪਾਂ ਬਾਅਦ ਚੋਂ ਵੇਸਟ ਕਰਦੇ ਨੇ, ਐਂ ਵਿਹੜੇ 'ਚ ਡੋਲ ਦਿੰਦੇ ਨੇ। ਜਾਂ ਤਾਂ ਉਹ ਕਿਸੇ ਕੰਮ ਆਵੇ ਫਿਰ ਠੀਕ ਹੈ, ਹਾਲਾਤ ਪਹਿਲਾਂ ਹੀ ਦੇਖ ਲਓ ਹਨਾ, ਇਹ ਸਾਰਾ ਕੁਝ ਜੋ ਵੀ ਹੈਗਾ ਆਪਣੇ ਕਰਕੇ ਹੋ ਰਿਹਾ ਹੈ। ਇੰਨੀ ਗਰਮੀ ਜਿਹੜੀ ਵਧੀ ਹੋਈ ਹੈ, ਤਾਂ ਜੇ ਪਾਣੀ ਵੀ ਨਾ ਸਾਂਭਿਆ ਤਾਂ ਇਹ ਦੇਖ ਲਓ ਕਿ ਪਾਣੀ ਪੀਣ ਤੋਂ ਵੀ ਜਾਂਦੇ ਰਹਾਂਗੇ ਆਪਾਂ। ਤੇ ਇੱਧਰ ਨਾਲ ਮੈਂ ਕਰ ਰਹੀ ਹਾਂ ਭਾਂਡੇ ਸਾਫ਼। ਇਹਦਾ ਥੋੜੇ ਜਿਹੇ ਮੈਂ ਭਾਂਡੇ ਸਾਫ਼ ਕਰਕੇ ਰੱਖਤੇ ਨੇ, ਤੇ ਇੱਧਰ ਨਾਲ ਹੀ ਹੋ ਰਹੇ ਨੇ ਭਾਂਡੇ ਸਾਫ਼। ਤੇ ਗਰਮੀ ਇੰਨੀ ਕੁ ਜ਼ਿਆਦਾ ਹੈ ਨਾ, ਬਸ ਫਟਾਫਟ ਮੈਂ ਸਬਜ਼ੀ ਨੂੰ ਤੜਕਾ ਲਾ ਕੇ ਭਾਂਡੇ ਸਾਫ਼ ਕਰਕੇ ਨਾਲ ਮੈਂ ਆਟਾ ਗੁੰਨ ਕੇ ਰੱਖਾਂਗੀ। ਤੇ ਅਮਨ ਜੀ ਬਸ ਜਾ ਰਹੇ ਨੇ ਬਾਜ਼ਾਰ।
ਹਾਂ, ਜਦੋਂ ਮੁਝੇ ਘੁਮਾ ਲਿਆ।
ਹਾਂਜੀ, ਕਿੱਥੇ ਘੁਮਾ ਲਿਆ ਪੁੱਤ?
ਮੈਂ ਤਾਂ ਨਾਲੇ ਪੂਲ ਫੜਾ ਦੇ, ਨਾਲੇ ਸੈਰ ਕਰਾਉਂਦੇ ਰਹੇ।
ਸੈਰ ਫਿਰ ਮੈਂ ਕਿਹੜਾ ਪੁੱਤ ਫ੍ਰੀ ਹਾਂ, ਮੈਂ ਤੈਨੂੰ ਸੈਰ ਕਰਾਉਣ ਲੈ ਕੇ ਜਾਵਾਂ। ਤੇ ਲੋ ਜੀ, ਟਾਈਮ ਤੁਹਾਡੇ ਸਾਹਮਣੇ ਸਾਢੇ ਸੱਤ ਦਾ ਹੋ ਚੁੱਕਿਆ ਪੂਰਾ। ਤੇ ਮੈਂ ਪੂਰੇ six o'clock I think kitchen 'ਚ ਵੜੀ ਸੀਗੀ ਤੇ ਮੇਰਾ ਸਾਰਾ ਭਾਂਡਿਆਂ ਦਾ, ਆਟੇ ਦਾ ਕੰਮ, ਸਬਜ਼ੀ ਦਾ ਕੰਮ ਸਾਰਾ ਕੁਝ ਡਨ ਹੋ ਗਿਆ ਤੇ ਸਬਜ਼ੀ ਵੀ ਬਣ ਗਈ ਹੈ। ਤੇ ਹੁਣ ਮੈਂ ਲੱਗੀ ਹਾਂ ਪਾਠ ਕਰਨ। ਟਿੰਡਿਆਂ ਦੀ ਨਾ ਟੈਨਸ਼ਨ ਪਈ ਰਹਿੰਦੀ ਹੈ ਕਿ ਛੇਤੀ ਗਲ ਜਾਣ। ਅੱਜ ਵੈਸੇ ਵੀ ਟਿੰਡੇ ਨਾ ਮੈਂ ਭਰ ਕੇ ਨਹੀਂ ਬਣਾਏ ਹੈਗੇ, ਕੱਟ ਕੇ ਬਣਾਏ ਆ ਟਿੰਡੇ। ਭਰ ਕੇ ਇੱਕ ਤਾਂ ਟਾਈਮ ਬਹੁਤ ਲੱਗਦਾ ਆ, ਐਂਡ ਵੈਸੇ ਵੀ ਇੱਕ ਦਿਨ ਪਹਿਲਾਂ ਬਣਾਈ ਸੀਗੀ, ਉਸ ਦਿਨ ਭਰ ਕੇ ਹੀ ਬਣਾਈ ਸੀਗੀ। ਤੇ ਅੱਜ ਮੈਂ ਸੋਚਿਆ ਕਿ ਚੱਲ ਅੱਜ ਮੈਂ ਕਟਿੰਗ ਕਰਕੇ ਬਣਾਉਣੀ ਆ, ਦੇਖਦੀ ਹਾਂ ਕੱਟ ਕੇ ਕਿਹੋ ਜਿਹੇ ਬਣਦੇ, ਸਵਾਦ ਤਾਂ ਉਹੀ ਰਹਿਣਾ ਆ, ਬਸ ਥੋੜ੍ਹਾ ਐਂ ਕਿ ਜਲਦੀ ਬਣ ਜਾਂਦੇ ਨੇ। ਤੇ ਇੱਧਰ ਆਪਾਂ ਨੇ ਦੂਸਰਾ ਆਟਾ ਫਰਿੱਜ ਚੋਂ ਕੱਢ ਕੇ ਬਾਹਰ ਰੱਖਤਾ। ਬਸ ਪਾਠ ਕਰਕੇ ਫਿਰ ਮੈਂ ਫੁਲਕੇ ਬਣਾਉਣੀ ਆ ਸਾਰਿਆਂ ਵਾਸਤੇ।
ਚਲੋ ਗੋ।
One, two, three,
ਇੱਧਰ ਦੋਨੇ ਨਾਨੀ ਤੇ ਦੋਤਾ ਨਾ Camera ਦੇਖ ਕੇ ਕੌਨਸ਼ੀਅਸ ਹੋ ਗਏ ਇੱਕਦਮ ਕਿ ਅਸੀਂ ਬਾਲ ਸੈੱਟ ਕਰ ਲਈਏ, ਅਸੀਂ ਐਂ ਸੈੱਟ ਕਰ ਲਈਏ।
four. One, two, three.
ਹਜੇ ਬਾਰਾਂ ਦਿਨ ਤੇ ਹੋਏ ਨੇ,
ਗਰਮੀ ਬਹੁਤ ਪੈ ਰਹੀ, ਮੇਰੀ ਜਾਨ ਬਹੁਤ ਮੁਸ਼ਕਲ ਚ ਹੋਈ।
ਹਜੇ ਤਾਂ ਇੱਥੇ ਬੈਠੇ ਹੋ।
ਮੁਟਿਆਰੇ ਦਿਖਾ ਦੂੰ ਤਾਰੇ
ਆਏ ਅੱਜ ਠੰਡੀ ਹਵਾ ਚੱਲੀ ਥੋੜੀ ਜਿਹੀ।
ਹਾਂ, ਅੱਜ ਨਹੀਂ ਤਾਂ ਅੱਜ ਥੋੜਾ ਮੌਸਮ ਠੀਕ ਹੈ ਨਾ।
ਕਾਰ ਕਾਰ ਸਕਾਰਪੀਓ ਦਾ ਸਕਾਰਪੀਓ
ਹੁਣ ਹੋਇਆ, ਉਦੋਂ ਤੇ ਬੜੀ ਗਰਮੀ ਸੀ ਪਹਿਲਾਂ।
ਆ ਮੈਂ ਤਾਂ ਕੋਠੇ ਤੇ ਜਾਣਾ ਸੀ, ਮੈਂ ਲੇਟ ਹੀ ਹੋ ਗਈ ਰੋਟੀ ਬਣਾਉਂਦੀ ਬਣਾਉਂਦੀ।
ਥੋੜੀ ਜਿਹੀ ਹਵਾ ਚੱਲੀ, ਪਾਣੀ ਕੋਈ ਤਰੌਂਕਿਆ ਵਿਹੜੇ 'ਚ।
ਸਕਾਰਪੀਓ ਦਾ ਕੁੰਨਾ ਬੋਲਦਾ।
ਹਾਏ ਹਾਏ, ਇਹੋ ਜਿਹਾ ਮੌਸਮ ਹੋਵੇ ਫਿਰ ਜੀ ਚਾਰ ਬੈਠੇ ਹੋਣ, ਕਿੰਨੀ ਰੌਣਕ ਲੱਗਦੀ। ਬੇਟੇ ਤਾਂ ਨਿਗਾਹ ਕਰੋ ਨਾ, ਵੀਡੀਓ ਬਣਾ ਦਿਓ।
ਹੁਣ ਟਾਈਮ ਚੇਂਜ ਹੋ ਗਿਆ, ਪਹਿਲਾਂ ਤਰੇਕਾਂ ਥੱਲੇ ਬਹਿੰਦੇ ਹੁੰਦੇ ਸੀ
ਇੱਧਰ ਵੇ,
ਅੰਮੂ ਉੱਤੇ ਬੱਦਲ ਦੇਖੋ ਕਿੰਨੇ ਨੇ।
ਸਾਰਾ ਸਾਰਾ ਦਿਨ।
ਮੈਨੂੰ ਤੇ ਅਜੇ ਵੀ ਚੰਗਾ ਲੱਗਦਾ।
ਅੰਮਾ, ਅੱਜ ਲੱਗਦਾ ਮੈਨੂੰ ਮੀਂਹ ਆਊਗਾ।
ਹੂੰ।
ਇੰਨੇ ਵੀ ਬੱਦਲ ਨਹੀਂ ਦੇਖ ਰਹੇ, ਤੁਹਾਨੂੰ ਦੇਖ ਰਹੇ ਨੇ ਬੱਦਲ ਕੋਈ? ਇੰਨੇ ਵੀ ਬੱਦਲ ਨਹੀਂ ਦੇਖ ਰਹੇ, ਕਿੰਨੇ ਕੁ ਬੱਦਲ ਨੇ?
ਉਧਰ ਦੇਖ ਲਓ, ਉਧਰ ਜ਼ਿਆਦਾ ਅੱਜ ਮੀਂਹ ਆਊਗਾ ਅੰਮਾ।
ਮੈਨੂੰ ਤੇ ਅਜੇ ਵੀ ਦਰਖਤ ਹੋਣ,
ਹੂੰ
ਉਧਰ ਅੱਜ ਮੀਂਹ ਆਊਗਾ।
ਦਰਖਤਾਂ ਥੱਲੇ ਬਈਏ।
ਫਿਰ ਤੂੰ ਕੱਛਾ ਪਾ ਲਾ ਦੂਜਾ ਆਪਣਾ।
ਆ ਪਾ ਤਾਂ ਰੱਖਿਆ।
ਦਰਖਤਾਂ ਥੱਲੇ ਇੰਨੀ ਮੌਜ ਹੈ ਨਾ, ਬਹੁਤ ਜ਼ਿਆਦਾ।
ਹੂੰ ਤਾਂ ਹੀ ਮੰਮੀ ਦਾ ਇੱਥੇ ਜੀਅ ਨੀ ਲੱਗਦਾ, ਉੱਥੇ ਮੰਮੀ ਸਾਰਾ ਦਿਨ।
ਇੱਕ ਤੇ ਠੰਡ ਆ ਏਸੀ ਉਸੀ ਤੇ ਮੇਰੇ ਵਾਸਤੇ, ਮੈਂ ਤੇ ਸੌਣਾ ਮੁਸ਼ਕਲ ਸਮਝਨੀ ਆ। ਹੁਣ ਸੋਚਣੀ ਆ ਰਾਤ ਕਿੱਦਾਂ ਪਵਾਂਗੇ, ਮੇਰੇ ਕੋਲ ਨਹੀਂ ਪਿਆ ਜਾਣਾ।
ਨਾਨੀ ਨੂੰ ਬਾਤ ਬਾਤ ਵੀ ਮੈਨੂੰ ਕਰਾਉਣਾ। ਦੇਖੀ ਮਟਿਆਰੇ ਦਿਖਾ ਦੂੰ ਤਾਰੇ।
ਦਿਨ ਤੇ ਮੈਂ ਏਦਾਂ ਕੱਢ ਲਿਆ।
ਤੇ ਇੱਕ ਸਾਰੇ ਜਣੇ ਬਾਰ-ਬਾਰ ਪੁੱਛ ਰਹੇ ਨੇ ਜੀ, ਤੁਹਾਡੇ ਸੱਸ ਮਾਂ ਨਹੀਂ ਆਉਂਦੇ ਹੈਗੇ ਵੀਡੀਓ 'ਚ, ਉਹ ਬੋਲਦੇ ਨਹੀਂ ਹੈਗੇ, ਉਹਨਾਂ ਨੂੰ ਕਦੀ ਬੋਲਦੇ ਨਹੀਂ ਵੇਖਿਆ। ਕੱਲ੍ਹ ਪਰਸੋਂ ਜਿਹੜੇ ਅਸੀਂ ਬਾਹਰ ਡਿਨਰ ਕਰਨ ਗਏ ਹਾਂ, ਉੱਥੇ ਵੀ ਕਹਿੰਦੇ
ਅੱਛਾ।
ਮਹਾ
ਜੀ ਉਹ ਨਹੀਂ ਦਿਖੇ। ਤੇ ਬਹੁਤ ਸਾਰੀਆਂ ਵੀਡੀਓ 'ਚ ਤੁਹਾਨੂੰ ਰਿਪਲਾਈ ਦਿੱਤਾ ਵੀ ਹੈ, ਤੇ ਪਤਾ ਨਹੀਂ ਤੁਸੀਂ ਪੂਰੀ ਵੀਡੀਓ ਨਹੀਂ ਵੇਖਦੇ ਜਾਂ ਸਕਿੱਪ ਕਰਕੇ ਦੇਖਦੇ ਹੋ, ਮੈਨੂੰ ਨਹੀਂ ਪਤਾ ਹੈਗਾ ਹਨਾ। ਤੇ ਤੁਹਾਨੂੰ ਬਹੁਤ ਵਾਰੀ ਪਹਿਲਾਂ ਦੱਸਿਆ, ਪਹਿਲਾਂ ਤਾਂ ਸਾਡੀਆਂ ਜਾ ਕੇ ਪੁਰਾਣੀਆਂ ਵੀਡੀਓਜ਼ ਦੇਖੋ, ਠੀਕ ਹੈ। ਹੈਗੇ ਉਹਨਾਂ ਵੀਡੀਓਜ਼ ਦੇ ਵਿੱਚ ਵੀ ਹੈਗੇ ਨੇ, ਤੇ ਜਿਹੜੀਆਂ ਹੁਣ ਵੀਡੀਓਜ਼ ਨੇ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਆਉਂਦੇ ਰਹਿੰਦੇ ਨੇ ਉਹ। ਬਾਕੀ ਜਿਹੜਾ ਤੁਹਾਨੂੰ ਮੇਨ ਰੀਜ਼ਨ ਦੱਸਿਆ, ਤੁਹਾਨੂੰ ਦੱਸਿਆ ਵੀ ਉਹ ਜ਼ਿਆਦਾਤਰ ਮਤਲਬ ਪੂਰਾ ਦਿਨ ਉਹ ਲੰਮੇ ਬਹਿਣਾ ਪਸੰਦ ਕਰਦੇ ਨੇ, ਤੇ ਉਹ ਸਾਰਾ ਦਿਨ। ਤੇ ਫਿਰ ਜਦੋਂ ਇੱਕ ਦੋ ਵਾਰੀ ਵਿੱਚ ਵੀਡੀਓ 'ਚ ਇੱਦਾਂ ਵੀ ਲਿਆ ਸੀ, ਤੇ ਫਿਰ ਕਹਿਣ ਲੱਗ ਗਏ ਸੀ ਕਿ ਤੁਹਾਡੀ ਸਾਸੂ ਮਾਂ ਸਾਰਾ ਦਿਨ ਲੇਟੇ ਹੀ ਰਹਿੰਦੇ ਨੇ, ਤੇ ਮਤਲਬ ਕਿਸੇ ਪਾਸੇ ਨਹੀਂ ਟਿਕਣ ਦਿੰਦੀ ਹੈਗੀ ਦੁਨੀਆ। ਤੇ ਹੁਣ ਆਪਾਂ ਨੂੰ ਮੈਨੂੰ ਸਮਝ ਨਹੀਂ ਆ ਰਹੀ। ਪੂਰੀ ਵੀਡੀਓ ਦੇਖਿਆ ਕਰੋ ਤਾਂ ਕਿ ਤੁਹਾਨੂੰ ਜਿਹੜਾ ਆਨਸਰ ਆ, ਜਿਹੜਾ ਤੁਸੀਂ ਕੁਐਸਚਨ ਪੁੱਛਦੇ ਹੋ, ਤੇ ਤੁਹਾਨੂੰ ਆਨਸਰ ਮਿਲ ਜਾਏ। ਹੋਰ ਬਾਕੀ ਕੋਈ ਇਹੋ ਜਿਹਾ ਰੀਜ਼ਨ ਨਹੀਂ ਹੈਗਾ ਕਿ ਅਸੀਂ ਉਹਨਾਂ ਨੂੰ ਲੈਣਾ ਹੀ ਨਹੀਂ ਚਾਹੁੰਦੇ, ਠੀਕ ਹੈ। ਕਿ ਜੇ ਤੁਸੀਂ ਕੋਈ ਮੰਨ ਲਓ ਜਿਹੜੇ ਨਵੇਂ ਬੰਦੇ ਨੇ ਉਹੀ ਪੁੱਛਦੇ ਨੇ, ਜਿਹੜੇ ਪੁਰਾਣੇ ਨੇ ਉਹਨਾਂ ਨੂੰ ਤਾਂ ਆਲਮੋਸਟ ਸਾਰਿਆਂ ਨੂੰ ਪਤਾ ਹੀ ਹੈਗਾ ਹੈ।
ਸੋਚ ਲਓ ਭਾਵੇਂ।
ਹੁਣ ਮੰਮੀ ਜਿਵੇਂ ਸਾਡੇ ਕੋਲ ਬੈਠੇ ਨੇ ਤੇ ਆਪਾਂ ਚੱਕ ਲਿਆ ਇਹਨਾਂ ਨੂੰ, ਕੈਮਰੇ 'ਚ ਲੈ ਲਿਆ ਹਨਾ, ਤਾਂ ਉਹਨਾਂ ਨੂੰ ਜ਼ਿਆਦਾਤਰ ਇਕੱਲੇ ਰਹਿਣਾ ਪਸੰਦ ਹੈ।
ਮੁਟਿਆਰੇ ਦਿਖਾ ਦੂੰ ਤਾਰੇ।
ਸਾਰਾ ਦਿਨ ਆਪਣਾ ਉਹ ਟੀ ਵੀ ਇੰਜੋਏ ਕਰਦੇ ਨੇ, ਟੀ ਵੀ ਦੇਖਦੇ ਨੇ, ਆਪਣਾ ਟੀ ਵੀ ਦੇਖ ਲਿਆ, ਖਾਣਾ ਪੀਣਾ ਖਾ ਲਿਆ ਤੇ ਆਪਣਾ ਲੇਟ ਗਏ, ਠੀਕ ਹੈ। ਤੇ ਹੁਣ ਜਦੋਂ ਆਪਾਂ ਇਕੱਠੇ ਬੈਠੇ ਹਾਂ, ਜੇ ਬੰਦਾ ਬੈਠਦਾ ਤੇ ਵੀਡੀਓ 'ਚ ਬੰਦਾ ਆ ਜਾਂਦਾ ਹੈ। ਬਾਕੀ ਕੋਈ ਆਪਣਾ ਐਵੇਂ ਦੀ ਇੰਟੈਂਸ਼ਨ ਨਹੀਂ ਹੈਗੀ ਕਿ ਅਸੀਂ ਜਾਣਬੁੱਝ ਕੇ ਉਹਨਾਂ ਨੂੰ ਕੈਮਰੇ ਦੇ ਵਿੱਚ ਨਹੀਂ ਲੈਣਾ ਹੈਗਾ। ਸੋ ਬਾਰ-ਬਾਰ ਇੱਦਾਂ ਦੇ ਕੁਛ ਵੀ ਤੇ ਬਾਰ-ਬਾਰ ਅਸੀਂ ਵੀ ਤੁਹਾਨੂੰ ਆਨਸਰ ਕਰ ਰਹੇ ਹਾਂ, ਠੀਕ ਹੈ। ਤੇ ਹੋਪ ਕਿ ਤੁਹਾਨੂੰ ਜਿਹੜਾ ਅੱਜ ਵਾਲੀ ਵੀਡੀਓ ਦੇ ਵਿੱਚ ਇਹ ਵਾਲਾ ਆਨਸਰ ਹੁਣ ਮਿਲ ਗਿਆ ਹੋਊਗਾ ਕਿ ਕਿੱਥੇ ਨੇ ਸਾਡੇ ਸਾਸੂ ਮਾਂ। ਬੋਲਦੇ ਬੋਲਦੇ ਨੇ ਜੀ ਵਧੀਆ, ਚੰਗਾ ਭਲਾ ਐਨ ਵਧੀਆ ਸੋਹਣਾ ਬੋਲਦੇ ਨੇ, ਠੀਕ ਹੈ। ਤੇ ਬਾਕੀ ਜਿਨ੍ਹਾਂ ਨੇ ਜਿਨ੍ਹਾਂ ਦਾ ਜ਼ਿਆਦਾ ਹੀ ਜੀਅ ਕਰ ਰਿਹਾ ਦੇਖਣ ਨੂੰ, ਪੁਰਾਣੀਆਂ ਵੀਡੀਓਜ਼ ਵੀ ਹੈਗੀਆਂ ਨੇ, ਉਹ ਵੀ ਜਾ ਕੇ ਇੱਕ ਵਾਰੀ ਖੋਲ੍ਹ ਕੇ ਦੇਖ ਲਓ, ਫਿਰ ਤੁਹਾਨੂੰ ਪਤਾ ਲੱਗ ਜੂਗਾ ਸਾਰਿਆਂ ਜਣਿਆਂ ਨੂੰ। ਜਿਹੜੇ ਸਿਰਫ ਨਿਊ ਆ ਰਹੇ ਨੇ ਉਹੀ ਵਾਰ-ਵਾਰ ਪੁੱਛ ਰਹੇ ਨੇ, ਪੁਰਾਣੇ ਵਾਲਿਆਂ ਨੂੰ ਸਾਰਿਆਂ ਨੂੰ ਹੀ ਪਤਾ ਹੈ।
ਤੇ ਚਲੋ ਜੀ, ਹੁਣ ਆਪਾਂ ਮੌਸਮ ਦਾ ਨਜ਼ਾਰਾ ਲੈਨੇ ਆ। ਹੋਪ ਤੁਹਾਨੂੰ ਜਿਹੜੇ ਆਨਸਰ ਹੈਗੇ ਨੇ ਉਹ ਮਿਲ ਗਏ ਹੋਣਗੇ ਤੁਹਾਡੇ। ਤੇ ਇੱਧਰ ਬੰਦੇ ਹੁਣ ਰੋਟੀ ਨਹੀਂ ਖਾਣੀ ਹੈਗੀ, ਪਰ ਗੇਮ ਚੱਲ ਰਹੀ ਹੈ ਦੋਨਾਂ ਦੀ ਕੋਈ, ਤੇ ਗੇਮ ਖੇਡਣ ਲੱਗੇ ਹੋਏ ਨੇ।
ਅਸੀਂ ਉਹਨਾਂ ਤੋਂ ਕੁਝ ਮੰਗਾ ਲਿਆ, ਮੰਗਾਇਆ ਹੋਇਆ ਤੁਹਾਨੂੰ।
ਕੀ ਮੰਗਾਇਆ ਉਹਨਾਂ ਦੋਨਾਂ ਤੋਂ? ਤੇ ਜਿਹੜੀ ਮੈਂ ਰੋਟੀ ਬਣਾਉਣੀ ਹੈ ਗਰਮੀ 'ਚ ਖੜੀ ਹੋ ਕੇ, ਉਹ ਕਿੱਧਰ ਜਾਣੀ ਹੈ?
ਉਹ ਮੇਰੇ ਪੇਟ 'ਚ, ਮੇਰੇ ਢਿੱਡ 'ਚ।
ਕੀ? ਅੱਜ ਜਿੰਨੇ ਨਾ ਨਾ ਖਾਧੀ ਰੋਟੀ, ਫੇਰ ਦੇਖਿਓ।
ਤੇ hello guys, welcome to another vlog. Channel ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਮੈਂਟ ਬਾਕਸ ਕਰੋ। ਇੱਧਰ ਬਣਾਉਣਾ ਮੰਮਾ ਰੋਟੀ। ਮੰਮਾ, ਕੀ ਬਣਾਇਆ ਅੱਜ?
ਅੱਜ ਬਣਾਇਆ
ਟਿੰਡੇ। ਇੱਧਰ ਆ ਮੰਮਾ ਰੋਟੀ ਪਕਾਣੇ, ਇੱਧਰ ਮੈਂ। ਹੁਣ ਮੈਂ ਤੁਹਾਨੂੰ ਨਾ ਦਿਖਾਉਣਾ, ਜਿਹੜੇ ਤੇ- ਜਿਹੜੇ ਜਿ- ਜਿੱਡੀ ਛੋਟੇ ਤੋਂ ਨਾ ਕਰਵਾਇਆ ਕਰੋ, ਜਿਹੜੇ ਛੋਟੇ ਹੁੰਦੇ ਨੇ ਨਾ ਬੱਚੇ, ਉਹਨਾਂ ਤੋਂ ਨਾ ਕਰਵਾਇਆ ਕਰੋ। ਆਹ ਵੱਡੇ ਕੰਮ ਨੇ, ਜਿਹੜੇ ਵੱਡੇ ਹੁੰਦੇ ਉਹਨਾਂ ਤੋਂ ਕਰਵਾ ਲਿਆ ਕਰੋ। ਇੱਧਰ ਨਾਨੀ ਐਨਕਾਂ ਲਾ ਕੇ ਸੁੱਤੇ ਹੋਏ ਨੇ। ਇੱਧਰ ਮੈਨੂੰ ਕਦੋਂ
ਸਦਕੇ ਜਾਵਾਂ ਆਪਣੇ ਪੁੱਤਰ ਦੇ, ਠੰਡ ਪੈ ਜਾਂਦੀ ਜਦੋਂ ਮੈਂ।
ਨਹੀਂ, ਵਲੌਗ ਬਣ ਰਿਹਾ। ਮੂੰਹ ਆ ਰਿਹਾ?
ਹਾਂ, ਨਹੀਂ, ਤੇਰਾ ਹੀ ਆਉਂਦਾ ਪਿਆ।
ਮੇਰਾ ਮੂੰਹ ਆ ਰਿਹਾ?
ਹਾਂ ਬੇਟੇ, ਆ ਰਿਹਾ।
ਇੱਧਰ ਤੇ ਮੈਂ ਇੱਧਰ ਸੈੱਟ ਕਰਾਂ ਪਹਿਲਾਂ। ਏ, ਆਈ, ਏ,
ਚਲੋ ਏਦਾਂ ਨਾ ਕਰੋ।
ਨਾਨੀ, ਉਧਰੋਂ ਫਿਰ ਉਹ ਆਵਿਦ
ਬਲੌਕ ਨਾ। ਵੀਰ ਨੂੰ ਬੁਲਾ। ਚਲੋ, ਨਹੀਂ ਨਾ ਕਰ ਸਕਦਾ ਕੁਛ।
ਕਰ ਦੂੰਗਾ ਇੱਦਾਂ ਮੈਂ। Hello guys, welcome to another vlog. Channel ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਮੈਂਟ ਬਾਕਸ ਕਰੋ। ਹੁਣ ਮੈਂ ਬਣਾ ਰਿਹਾ ਵਲੌਗ। ਹੁਣ ਮੈਂ ਕਿੰਨੀ ਸਫਾਈ, ਪਿੱਛੇ ਤੁਹਾਨੂੰ ਦਿਖ ਰਿਹਾ ਹੋਊਗਾ ਕਿੰਨਾ ਗੰਦ ਪਿਆ ਹੈ। ਆਹ ਦੇਖੋ, ਥੱਲੇ ਬਹੁਤ ਗੰਦ ਪਿਆ ਹੈ। ਉੱਧਰ ਨਾਨੀ ਸੁੱਤੀ ਆ, ਉਹ ਦੇਖੋ, ਇਹ ਇਹ ਏਦਾਂ ਦਿਖਦਾ ਨਹੀਂ ਹੈ। ਉਹ ਦੇਖੋ ਉੱਧਰ ਨਾਨੀ। ਹੁਣ ਮੰਮਾ ਨੂੰ ਕੁਛ ਕਹਿ ਕੇ ਆਉਣਾ ਹੈ। ਮੰਮਾ, ਆਹ ਜੇ ਮੈਂ ਕੰਮ ਕਰਨਾ ਫਿਰ ਇੱਕ ਹੱਥ ਨਾਲ ਹੋਣਾ ਨਹੀਂ ਮੇਰੇ ਤੋਂ।
ਹਾਂਜੀ। ਕੀ ਪੁੱਤ?
ਵਲੌਗ ਬਣਾ ਦੂਗਾ ਕਿ ਕੋਈ ਮੇਰਾ ਮੇਰਾ ਇੱਕ ਹੱਥ ਨਾਲ ਮੈਂ ਕਰ ਨਹੀਂ ਸਕਦਾ।
ਵੀਰਾ ਕਿੱਥੇ ਹੁੰਦਾ ਨਾਲ ਕੰਮ ਕਰਨ ਵਾਸਤੇ?
ਵੀਰਾ ਗੇਮ ਖੇਡ ਰਿਹਾ।
ਉਹਨੂੰ ਤੇ ਗੇਮ ਛੱਡ ਦੇ, ਮੰਮਾ ਕਹਿੰਦੇ ਮੈਂ ਆ ਗਈ ਤੇ ਥੱਪੜ ਬਹੁਤ ਮਾਰੂੰਗੀ।
ਠੀਕ ਹੈ ਵੀਰੇ, ਵੀਰੇ ਗੇਮ ਛੱਡ ਦੇ, ਮੰਮਾ ਕਹਿੰਦੀ ਤੇਰੇ ਥੱਪੜ ਮਾਰੂੰਗੀ ਆ ਕੇ।
ਹੈਂ?
ਮੰਮਾ ਕਹਿੰਦੀ ਗੇਮ ਛੱਡ ਦੇ, ਤੇਰੇ ਥੱਪੜ ਮਾਰੂੰਗੀ।
ਗੇਮ ਤਾਂ ਮੈਂ ਖੇਡ ਹੀ ਨਹੀਂ ਰਿਹਾ।
ਸ਼ਾਰਟ ਦੱਸ ਦੇ, ਸ਼ਾਰਟ ਛੱਡ ਦੇ। ਮੇਰਾ ਵਲੌਗ ਆ ਕੇ ਮੈਂ ਆਪਣਾ ਕੰਮ ਕਰ ਰਿਹਾ, ਆਪਣਾ ਵਿੱਚ ਬੋਲੀ।
ਨਹੀਂ, ਕਿਵੇਂ ਤੂੰ ਕਹਿ ਕਿਵੇਂ?
ਗਾਇਸ, ਇਹ ਦੇਖੋ ਗਾਇਸ, ਇਹ ਵਨ ਮਨ ਨਹੀਂ ਰਿਹਾ ਯਾਰ ਕਰੇ।
ਇਹ ਨਾ ਸ- ਤੁਹਾਨੂੰ ਸ- ਸੱਚਾਈ ਦੱਸਾਂ ਕੀ ਹੈ? ਜਦ ਤੱਕ ਮੰਮਾ ਦੀ ਮੰਮਾ ਪਾਪਾ ਘਰੇ ਹੁੰਦੇ ਨੇ, ਉਹ ਤਾਂ ਨਹੀਂ ਇਹ ਮੈਨੂੰ ਕੁਛ ਕਹਿੰਦੇ। ਜਦੋਂ ਵਗ ਜਾਂਦੇ ਨੇ, ਉਦੋਂ ਮੈਨੂੰ ਗਾਲਾਂ ਮੈਨੂੰ ਕੱਢਣ ਲੱਗ ਜਾਂਦੇ ਨੇ।
ਗਾਲ ਨਹੀਂ ਕੱਢਣੀ ਓਏ, ਵਲੌਗ ਬਣ ਰਿਹਾ ਇੱਧਰ।
ਚੱਲ ਤੂੰ ਮੈਨੂੰ ਡੰ ਡਾਂਟਣ ਲੱਗ ਗਿਆ।
ਓਏ ਜਲਦੀ ਕਰ, ਮੇਰੀ ਬਾਂਹ ਦੁਖ ਰਹੀ ਹੈ, ਮੇਰੀ ਬਾਂਹ ਦੁਖ ਰਹੀ ਹੈ।
ਕੀ ਹੋ ਗਿਆ? ਹੋਇਆ ਕੀ? ਗੱਲ ਕੀ ਹੋਈ ਹੈ?
ਓਏ ਹਾਂ,
ਦੱਸ ਤਾਂ ਸਹੀ।
ਫੜ
ਹੋਇਆ ਕੀ? ਹੋਇਆ ਕੀ?
ਓਏ, ਵਲੌਗ ਬਣਾ ਦੇ।
ਕਿਹਦਾ ਬਣਾਉਣਾ ਵਲੌਗ?
ਆ ਅੰਦਰ ਆ ਮੇਰੇ ਨਾਲ, ਮੈਂ ਮੈਂ ਕੰਮ ਕਰਦਾ, ਤੂੰ ਮੇਰਾ ਬਣਾ।
ਤੂੰ ਕੀ ਕੰਮ ਕਰ ਰਿਹਾ ਤੂੰ?
ਤੂੰ ਛੱਡ ਦੇ ਫੋਨ।
ਹਾਂ, ਆ ਆ ਗਿਆ, ਆ ਗਿਆ, ਆ ਗਿਆ। ਆ ਫੜ, ਹਾਂ, ਚੱਲ ਜਾਓ ਹੁਣ।
ਬਰਸਾਤ ਕਰ ਚਲੀ ਗਈ।
ਇੱਧਰ ਮੈਂ ਫੜੋ।
ਕੀ ਫੜੋ?
ਆ ਫੋਨ ਫੜ ਯਾਰ, ਮੈਂ ਕੰਮ ਵੀ ਤਾਂ ਕਰ ਰਿਹਾ।
ਆ ਬਣਾ ਤੁਸੀਂ। ਕੰਮ ਤੂੰ ਮੱਕੀ ਗੋੜ ਰਿਹਾ ਹੈ? ਅੱਛਾ ਅੱਛਾ, ਅੰਦਰ ਵਾਲਾ ਕੰਮ। ਠੀਕ ਹੈ, ਠੀਕ ਹੈ।
ਇੱਧਰ ਨਾ ਦਾ, ਇੱਧਰ ਨਾ ਨਹੀਂ।
ਠੀਕ ਹੈ, ਠੀਕ ਹੈ।
ਗੇਟ ਬੰਦ ਕਰ ਦੇ, ਕੂਲਿੰਗ ਵੀ ਹੋ ਜਾਏ।
ਨਾਲ ਵੀ
ਚੱਲ ਫਤਿਹ, ਤੂੰ ਕਰ, ਮੈਂ ਤੇਰਾ ਟਾਈਮ ਲੈਪਸ ਲਾਉਣਾ, ਠੀਕ ਹੈ? ਫਤਿਹ ਹਜੇ ਸਿਰਫ ਉਰੇ ਤੱਕ ਪਹੁੰਚਿਆ ਸਿਰਫ।
ਸਿਰਫ ਪੂਰਾ ਸਿਰਫ।
ਹਾਂ, ਪੂਰਾ ਸਿਰਫ। ਤੇ ਫਤਿਹ, ਤੂੰ ਕੀ ਯਾਰ ਤੂੰ
ਫਿਰ ਮੈਂ ਨਾ ਗਾਇਸ, ਕਿੰਨਾ ਘੈਂਟ ਲੱਗ ਰਿਹਾ ਗਾਇਸ, ਗਾਇਸ ਸਾਰੇ ਉਹੀ ਕਹਿਣਗੇ ਵਲੌਗ ਤੇ ਕਿੰਨਾ ਘੈਂਟ ਲੱਗ ਰਿਹਾ।
ਕੀ ਲੱਗ ਰਿਹਾ ਘੈਂਟ? ਨਹੀਂ, ਕਿਸੇ ਨੇ ਕੁਝ ਨਹੀਂ ਕਹਿਣਾ ਹੈਗਾ, ਤੂੰ ਸਹੀ
ਗਾਇਸ, ਤੁਸੀਂ ਏਦਾਂ ਕਹਿਣਾ ਕਿੰਨਾ ਘੈਂਟ ਕੀਤਾ।
ਨਹੀਂ ਕਹਿਣਾ ਹੈਗਾ।
ਗਾਇਸ, ਕਹਿਣਾ ਗਾਇਸ, ਕਹਿਣਾ ਗਾਇਸ, ਤੁਸੀਂ ਮੇਰੀ ਗੱਲ ਮੰਨੋ, ਮੈਂ ਤੁਹਾਨੂੰ ਬੜਾ ਸੋਹਣਾ ਲੱਗਦਾ।
ਊਹੂੰ। ਅੱਛਾ, ਦੇਖੋ ਕੀ ਕਹਿ ਰਿਹਾ ਹੁਣੇ।
ਬਸ ਮੈਂ ਕਹਿ ਰਿਹਾ, ਮੈਂ ਤੁਹਾਨੂੰ ਬੜਾ ਸੋਹਣਾ ਲੱਗਦਾ।
ਹੂੰ ਡਾਕੂਆਂ ਦੇ ਮੁੰਡੇ।
ਉਹ ਪੁੱਤ ਜਾਕੂਆ ਦਾ ਬੜਾ ਕਰਦਾ।
ਡਾਕੂ ਡਾਕੂ।
ਇਹ ਉਧਰ ਵਲੌਗ ਬਣਾ ਗਾਇਸ।
ਹਾਂ ਹਾਂ, ਬਣਾਣਾ ਬਣਾਣਾ।
ਖਾ ਲਿਆ ਹੈ, ਪਰਨਾ ਹੀ ਖੋਲ ਲਿਆ ਭਾਜੀ ਨੇ, ਅੰਬ ਖਾਣੇ ਸ਼ੁਰੂ ਕੀਤੇ। ਆਹ ਦੇਖੋ, ਇੱਧਰ ਦੇਖੋ।
ਜਿਵੇਂ ਨਿਊਡਲਾਂ ਜਿਵੇਂ ਨਿਊਡਲਾਂ ਪਏ ਹਨ ਉਧਰ ਪਏ ਨੇ।
ਹੋਰ ਇੱਧਰ
ਸਮਾਈ ਜੱਟਾਂ ਨੇ
ਇਹਨੂੰ ਕਹਿੰਦੇ ਅਸਲੀ ਛੁੱਟੀਆਂ ਮਨਾਉਣਾ। ਜੂੜੇ ਕਿੱਧਰੇ ਜਾ ਰਹੇ ਨੇ ਕੋਈ ਪਤਾ ਨਹੀਂ। ਫਤਿਹ, ਤੇਰੇ ਤੇ ਜੂੜਾ ਸਮਝੀ ਜਿੱਦਾਂ ਮੂਸਲ ਨੂੰ ਨਹੀਂ ਖਿੱਚਾਂ ਪਾਣੀਆਂ, ਉਦਾਂ ਖਿੱਚਾਂ ਪਾ ਕੇ ਕਰਨਾ ਪੈਣਾ ਹਨਾ। ਸਾਰਾ ਦਿਨ ਬੁਰਾ ਹਾਲ। ਮੈਂ ਕਹਿੰਨੀ ਕਿਤੇ ਜਿੱਧਰ ਨੂੰ ਮਰਜ਼ੀ ਰਬੜਾ ਪਾ ਕੇ ਕਰ ਲਓ, ਜੂੜਾ ਫੇਰ ਉੱਥੇ ਆਪਣੀ ਪੋਜੀਸ਼ਨ 'ਚ ਆ ਜਾਂਦਾ।
ਵਾਰੀ ਨਹੀਂ ਆਉਣ ਦਿੱਤੀ, ਵੇਖ ਕਿੱਦਾਂ ਬਿੱਲੇ ਪਏ ਇਹਨਾਂ ਦੇ।
ਹੋਰ ਮੈਂ ਕਹਿ ਰਹੀ ਮੈਂ ਉੱਥੋਂ ਲੈਣਾ, ਮੈਨੂੰ ਆਹ ਨਾ ਕੱਟਣਾ ਪਵੇ। ਉਹਨਾਂ ਨੇ ਚੱਕ ਵੀ ਦਿੱਤੇ ਫੱਟੇ ਉਹਦੇ। ਦੇ ਦੇ ਦੇ।
ਨਹੀਂ ਤੇ ਨਿਊਡਲਾਂ ਨੂੰ
ਫਤਿਹ ਦੀ ਮਸਤੀ ਦੇਖੋ ਨਾਨੀ ਨੂੰ।
ਅੱਧੀ ਉਹਨੇ ਅੱਜ ਉਹਨੇ ਬੁੱਧੀ।
ਕੀ ਹੋ ਰਿਹਾ ਖੰਡ ਤੈਨੂੰ?
ਪਤਾ ਨਹੀਂ, ਏਦਾਂ ਹੀ ਜਦੋਂ ਮਗਰ ਮੇਰਾ ਹਾਸਾ ਆਉਂਦਾ।
ਪਤਾ ਨਹੀਂ ਮੇਰਾ ਅੰਦਰ ਨਿਕਲ।
ਫਤਿਹ, ਤੂੰ ਇੰਨੀ ਮਸਤੀ ਕਿਉਂ ਕਰਦਾ ਨਾਨੀ ਨਾਲ?
ਬਸ ਕਰ ਬਾਬਾ ਜਾ।
ਬਸ ਕਰ ਬਾਬਾ ਜਾ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਡੇ ਹੋ ਗਿਆ ਨੈਕਸਟ ਸੈਚਰਡੇ ਦਾ। ਤੇ ਇੱਧਰ ਦੇਖੋ ਸਾਡੇ ਫਤਿਹ ਸਿੰਘ ਜੀ ਸਵੇਰੇ ਸਵੇਰੇ ਅੱਜ ਮਾਰਨਿੰਗ ਵਾਕ ਤੇ ਗਏ ਸੀਗੇ। ਮਾਰਨਿੰਗ ਵਾਕ ਕਰਨ ਤੋਂ ਬਾਅਦ ਆ ਕੇ ਟੀਵੀ ਇੰਜੋਏ ਹੋ ਰਿਹਾ, ਪਤਾ ਨਹੀਂ ਕਿਹੜੀ ਗੋਸਟ ਮੂਵੀ ਚੱਲ ਰਹੀ ਹੈ। ਤੇ ਇੱਧਰ ਆ ਮੇਰੇ ਨਾਲ ਪੰਗੇ ਲੈ ਆ, ਤੂੰ ਕੀ ਪੰਗੇ ਲੈਣਾ ਮੇਰੇ ਨਾਲ? ਹਾਂ, ਢੂੰਡ ਲਿਆ। ਤੂੰ ਵੀ ਜਾ ਕੇ ਟੀਵੀ ਦੇਖ ਲੈ ਜਾ। ਹੈ।
ਆਪਕਾ ਬੇ- ਬੇਟਾ ਦੇਖਣ ਨਹੀਂ ਦਿੰਦਾ ਹੈਗਾ।
ਤੇ ਇੱਧਰ ਦੇਵਾਨੰਦ ਜੀ, ਗੁੱਡ ਮਾਰਨਿੰਗ ਦੇਵਾਨੰਦ, ਬੋਲੋ ਗੁੱਡ ਮਾਰਨਿੰਗ, ਬੋਲੋ, ਸੇ ਗੁੱਡ ਮਾਰਨਿੰਗ।
ਟਾਈਮ ਨਾਲ ਕਰ ਲਓ ਕੰਮ।
ਇੱਦਾਂ ਹੀ ਲੱਗਿਆ ਰਹੂਗਾ।
ਦੇਵਾ ਨੂੰ ਤੂੰ ਉਠਾਤਾ ਵੀ ਕਿਉਂ ਬਿਠਾਤਾ ਇਹਨੂੰ?
Say good morning Devanand.
ਨਹੀਂ, ਜੇ ਇੱਥੇ
छुट्टियों में अगर हमें बोल सकते हैं कि बेटे जल्दी उठो, तो देवानंद का भी फर्ज है, फिर आप भी उठ के बैठो।
ਨਹੀਂ, ਇਹਨੂੰ ਉਠਾ ਕੇ ਜੇ ਏਦਾਂ ਬਿਠਾਉਣਾ ਤਾਂ ਫਿਰ ਅੰਦਰ ਹੀ ਪਾ ਦੇਣਾ ਸੀ।
हैं?
ਏਦਾਂ ਬਿਠਾਉਣਾ ਤਾਂ ਅੰਦਰ ਹੀ ਪੈ ਜਾਣਾ ਸੀ।
ਟਾਈਮ ਲੱਗੇ ਜਾਣਾ ਮੈਂ ਆਪ।
ਨਹੀਂ, ਫਿਰ ਜੇ ਸਾਰੇ ਉੱਠੇ ਤਾਂ ਹੀ ਤਾਂ ਫਿਰ ਜੀ ਨਹੀਂ ਕਰਦਾ ਕਿ ਉੱਠ ਕੇ ਸਾਰੇ।
ਹਾਏ ਕਾਸ਼ ਅਸੀਂ ਵੀ ਕਿਤੇ ਏਦਾਂ ਬਹਿ ਜਾਈਏ। ਹਾਂ, ਸਾਡਾ ਵੀ ਸਰਦਾ।
ਕਿੱਦਾਂ? ਮੈਂ ਅੱਗੇ ਵੇਖਣ ਦੀ ਫਤਿਹ ਨਾ ਉਹ ਲਾ ਕੇ ਬੈਠਾ ਸਵੇਰੇ ਸਵੇਰੇ।
ਉਹ ਨਾ ਆਉਣਾ ਟਾਈਮ ਤੁਹਾਡੇ ਕੋਲ ਬਹਿ ਜਾਣਾ।
ਕਿੰਨੇ ਆਉਣਾ?
ਮੈਂ ਕਿਹਾ ਰੋਟੀ ਬਣਾ ਲੈ, ਰੋਟੀ ਬਣਾ ਲੈ,
ਰੋਟੀ ਬਣਾ ਲੈਣੇ ਆ।
ਬਹਿ ਜਾਣਾ, ਆਪਾਂ ਨੂੰ ਨੀ ਰੋਟੀ ਰਾਟੀ ਨੂੰ।
ਕੱਪੜੇ ਵੀ ਧੋ ਲੈ, ਝਾੜੂ ਵੀ ਲਾ ਦੇ, ਪੋਚਾ ਵੀ ਲਾ ਦੇ।
ਕੱਪੜੇ ਤਾਂ ਪਾਤੇ ਮਸ਼ੀਨ 'ਚ ਮੈਂ, ਪੋਚਾ ਬਸ ਲੱਗਣ ਲੱਗਾ।
ਤੇ ਸਵੇਰੇ ਸਵੇਰੇ ਇੰਨਾ ਕੰਮ ਮਾੜਾ ਮੋਟਾ ਕਰੀ ਜਾਈਦਾ, ਇਹ ਥੋੜਾ ਵੀ ਸਾਰਾ ਦਿਨ
ਹਾਂਜੀ, ਫਿਰ ਮੰਮੀ ਦਾ ਆਪਰੇਟ ਹੋਇਆ ਨਾ, ਮੰਮੀ ਨੇ ਨਹੀਂ ਨਾ ਕਰਨਾ ਹੈਗਾ।
ਅੱਖ ਕਰਕੇ ਨਹੀਂ ਮੈਂ ਕਰਦੀ ਸੀ ਮੈਂ ਸਗੋਂ।
ਅੱਗੇ ਮੈਂ ਵੇਖਣ ਦੀ ਅਮਨ ਆਪਾਂ ਸਦਾਲੀ ਉੱਠ ਕੇ ਸਿਰ ਰੰਗੋਲੀ ਚਿੱਤਰਹਾਰ ਵੇਖਣਾ, ਹੁਣ ਤੁਹਾਡਾ ਆਪਣਾ ਹੀ ਚਿੱਤਰਹਾਰ ਬਣ ਗਿਆ।
ਮੰਮੀ ਦਾ ਜੇ ਰੰਗੋਲੂ ਆਪਣੀ ਰੰਗੋਲੀ ਦਾ ਰੰਗੋਲਾ ਬਣ ਗਿਆ ਉਤਰਾ ਤੇ।
ਹੋਰ
ਨਹੀਂ, ਅੱਖ ਕਰਕੇ ਸਗੋਂ ਮਜਬੂਰ ਆ, ਨਹੀਂ ਕਰਦੀ ਤੇ ਉਹ ਫਿਰ
ਹੈ ਹਾਂ, ਲੈ ਲੈ ਮਨਪ੍ਰੀਤ ਨੂੰ ਵੀਡੀਓ ਤੇ।
ਲਓ ਜੀ,
ਬਾਹਾਂ ਦਾ ਦਰਦ।
ਸਾਡਾ ਤੇ ਮਨਪ੍ਰੀਤ ਚੰਗੀ ਸਵੇਰੇ ਹੀ ਨਹਾ ਧੋ ਕੇ ਸੁਰਖੀ ਸੁਰਖੀ ਲਾ ਕੇ ਆ ਗਈ।
ਸਵੇਰੇ ਸਵੇਰੇ ਆ ਮਨਪ੍ਰੀਤ ਇੰਨਾ ਸੋਹਣਾ ਤਿਆਰ ਆ, ਮੈਂ ਤੁਹਾਨੂੰ ਦਿਖਾਨੀ ਆ ਇੱਕ ਮਿੰਟ। ਮਨਪ੍ਰੀਤ ਨੇ ਝਾਂਜਰਾਂ ਵੀ ਪਾਈਆਂ ਨੇ, ਦੇਖੋ। ਮਨਪ੍ਰੀਤ ਆਪਣੀਆਂ ਬੈਂਗਲਸ ਦਿਖਾ ਪਹਿਲਾਂ।
ਚੂੜੀਆਂ ਚੂੜੀਆਂ।
ਸਤਿ ਸ਼੍ਰੀ ਅਕਾਲ ਬੁਲਾ ਬਣਾ ਬੈਂਗਲ ਸਾਰਿਆਂ ਨੂੰ, ਬੋਲੋ ਕਿ ਸਾਰਿਆਂ ਨੂੰ, ਸਾਰੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਨਮਸਤੇ। ਨਹੀਂ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ ਦੇਖੋ, ਸਿਮਰਨਾ ਵੀ ਪਾ ਰੱਖਿਆ ਵਿੱਚ ਮਨਪ੍ਰੀਤ ਨੇ, ਚੂੜੀਆਂ ਵੀ ਇੰਨੀਆਂ ਪਾ ਰੱਖੀਆਂ ਤੇ ਸਵੇਰੇ ਸਵੇਰੇ ਦੇਖੋ ਐ ਪੂਰਾ ਤਿਆਰ ਹੋ ਕੇ ਫ੍ਰੈਂਚ ਫ੍ਰੈਂਚ ਸਟਾਈਲ ਕਰਕੇ ਆਈ ਹੈ ਵਾਲਾਂ ਦਾ, ਤੇ ਬਹੁਤ ਸੋਹਣੀ ਲੱਗਦੀ ਹੈ।
ਸਿਮਰਨਾ ਪਾਇਆ ਵਿੱਚ ਮਨਪ੍ਰੀਤ ਨੇ। ਇਹ ਤੇ ਕੰਘੀ ਨਹੀਂ ਹੁੰਦੀ ਅੰਤਰੀ ਕਿਤੇ ਵਾਲਾਂ 'ਚ।
ਹੈ ਸਾਨੂੰ ਇੱਧਰ ਜੁੜੇ।
ਕੁਕਾ।
ਹਾਂ, ਘੁੰਮੋ ਘੁੰਮੋ, ਕਹਿੰਦੀ ਮੈਂ ਘੁੰਮਣਾ, ਘੁੰਮੋ।
ਵੀਡੀਓ ਬਣਦੀ ਕਿ ਰੀਲ ਬਣਦੀ?
ਇਹ ਵੀਡੀਓ ਬਣਦੀ ਹੈ। ਤੇ ਚਲੋ ਹੁਣ ਕੰਮ ਕਰ ਲਈਏ ਆਪਾਂ। ਕੱਪੜੇ ਆਪਾਂ ਨੇ ਪਾਤੇ ਮਸ਼ੀਨ 'ਚ, ਰੋਟੀ ਆਪਾਂ ਬਣਾਉਂਦੇ ਆ। ਪਹਿਲਾਂ ਆਪਾਂ ਦੇਵਾਨੰਦ ਦੀ ਥੋੜੀ ਜਿਹੀ ਜਾਨ ਖਾ ਲਈਏ, ਕਿਉਂਕਿ ਦੇਵਾਨੰਦ ਨੇ ਅਜੇ ਤੱਕ ਗੁੱਡ ਮਾਰਨਿੰਗ ਨਹੀਂ ਬੋਲਿਆ। ਉਦੋਂ ਤੱਕ ਇੱਥੇ ਹੀ ਖੜੀ ਰਹਿਣਾ ਮੈਂ ਕੈਮਰਾ ਲੈ ਕੇ। Say good morning, say good morning.
ਸੱਚੀ ਮੈਂ ਆਪਣਾ ਨਾ ਕੰਮ ਕਰਨ ਕਰਕੇ ਮੇਰਾ ਸਰੀਰ ਠੀਕ ਨਹੀਂ ਰਹਿੰਦਾ।
ਤੇ ਕੋਈ ਨਹੀਂ, ਪੰਦਰਾਂ ਵੀਹ ਦਿਨ ਹੋਰ, ਉਹ ਤੋਂ ਬਾਅਦ ਤੁਹਾਨੂੰ ਝਾੜੂ ਫੜਾ ਦੇਣਾ ਸੀ, ਸਾਰਾ ਕੰਮ ਕਰ ਦਿਓ।
ਇੱਕ ਮਹੀਨਾ ਮਸਾਂ ਕੱਢਣਾ ਮੈਂ ਮੇਰੀਆਂ।
ਚਲੋ ਐ ਬੋਲੋ ਕਿ ਗੁੱਡ ਮਾਰਨਿੰਗ, ਹੋਰ ਸਾਰੇ ਕਿੱਦਾਂ, ਠੀਕ ਠਾਕ ਹੋ?
ਗੁੱਡ ਮਾਰਨਿੰਗ। ਤੇ ਮੈਂ ਪਤਾ ਔਖੀ ਹਾਂ ਸਗੋਂ ਕੰਮ ਕਰਦੀ, ਮੈਂ ਆਪਣੇ ਤੇ ਰੁੱਝੀ ਰਹਿੰਦੀ ਹਾਂ।
ਤੇ ਤੁਸੀਂ ਐ ਕਰੋ, ਉੱਠ ਕੇ ਆਪਣਾ ਨਹਾ ਧੋ ਕੇ ਕੰਘੀ ਕੁੰਘੀ ਕਰਕੇ ਬੈਠੋ, ਠੀਕ ਹੈ?
ਸਵੇਰੇ ਮੈਂ ਗੇਟ ਤੇ ਥੋੜ੍ਹੀ ਥੋੜ੍ਹੀ ਦਰਜਿਆਂ ਬੱਪਰ ਫੇਰੀ, ਪਾਣੀ ਤਰ੍ਹਾਂ ਮਾਰ ਕੇ।
ਫਰੈਸ਼ ਫਰੈਸ਼ ਲੱਗੇ ਨਾ ਸਾਰਿਆਂ ਨੂੰ ਹੀ ਫਿਰ। ਤੇ ਅੱਜ ਆਪਣੇ ਕੰਮ ਅਸੀਂ ਜਲਦੀ ਜਲਦੀ ਖਤਮ ਕਰ ਲੈਣੇ ਆ। ਓਏ ਦਰਵਾਜ਼ਾ ਕਾਹਤੋਂ ਬਾਰ ਬਾਰ ਹਿੱਲ ਰਿਹਾ? ਇੱਧਰ ਆ ਗਏ ਨੇ ਆਪਣਾ ਇੰਜੋਏ ਕਰਨ, ਤੇ ਅੱਜ ਥੋੜੀ ਜਿਹੀ ਹਵਾ ਵੀ ਚੱਲ ਰਹੀ ਹੈ ਬਾਹਰੇ ਹਨਾ।
ਲਾ ਰਾਜੇ ਨੂੰ ਫੋਨ ਲਾ।
ਹਾਂਜੀ, ਇੱਧਰ ਰਾਜੇ 'ਚ ਸੂਈ ਅਟਕੀ ਰਹਿੰਦੀ ਤੇ ਆ ਜਿਹੜੀਆਂ ਚਾਰ ਪੈਦਾ ਕੀਤੀਆਂ, ਇਹਨਾਂ ਵੱਲ ਕੋਈ ਧਿਆਨ ਨਹੀਂ।
ਨਹੀਂ, ਮੇਰਾ ਦਿਲ ਨਹੀਂ ਲੱਗਦਾ ਉਹਨਾਂ ਚਿਰ ਜਿੰਨਾ ਚਿਰ ਮੁੰਡੇ ਦਾ ਫੋਨ ਨਾ ਆਵੇ।
ਹਾਂ, ਉਹਦੇ ਬਿਨਾਂ ਦਿਲ ਨਹੀਂ ਲੱਗਦਾ ਤੁਹਾਡੇ ਬਿਨਾਂ। ਅੱਛਾ, ਕੋਈ ਨਹੀਂ, ਲਾਨੀ ਆ ਮੈਂ ਫੋਨ।
ਹਾਂ।
ਤੇ ਲਓ ਜੀ, ਮੰਮੀ ਕਹਿੰਦੀ ਰਾਜੇ ਨੂੰ ਫੋਨ ਲਾ। ਰਾਤੀ ਲਾਇਆ ਸੀ, ਰਾਜਾ ਕਲਾਸ 'ਚ ਹੁੰਦਾ ਆਪਣੇ, ਬਿਜ਼ੀ ਹੁੰਦਾ, ਫਿਰ ਉਹਨੂੰ ਬਾਰ-ਬਾਰ ਡਿਸਟਰਬ ਕਰਨ ਨੂੰ ਜੀ ਨਹੀਂ ਕਰਦਾ ਹੈਗਾ ਵਿਚਾਰੇ ਨੂੰ।
ਫੋਨ ਲਾ ਨਾ, ਸਵੇਰੇ ਫਿਰ ਗੱਲ ਹੋ ਜਾਏ, ਬਾਬਾ ਖਾਣ ਲੱਗਿਆ ਮੇਰੇ ਨਾਲ।
ਠੀਕ ਆ, ਠੀਕ ਆ।
ਚਾਬੀ ਨਹੀਂ ਵੇਖੀ ਕਿਤੇ।
ਲਓ ਜੀ, ਰਾਜੇ ਨੂੰ ਵੀਡੀਓ ਕਾਲ ਲੱਗ ਗਈ। ਜੇ ਰਾਜੇ ਨੂੰ ਪਤਾ ਲੱਗ ਗਿਆ ਕੈਮਰਾ ਲੱਗਿਆ, ਜੇ ਉਹਨੇ ਚੁੱਕ ਲਿਆ। ਮੰਮੀ, ਉਹ ਸੁੱਤਾ ਹੋਣਾ ਮੈਨੂੰ ਲੱਗਦਾ।
ਚੱਲ ਇੰਨੀ ਥੋੜਾ ਮਿਸ ਕਾਲ ਹੀ ਮਾਰ ਮਾੜੀ ਜਿਹੀ, ਲੋੜ ਹੋਏਗੀ ਕਰਦੇ ਫਿਰ।
ਮਨਪ੍ਰੀਤ, ਵਧੀਆ ਵਧੀਆ।
ਹਾਂ, ਬਸ ਠੀਕ ਹੈ, ਮਿਸ ਕਾਲ ਮਾਰਤੀ ਹੈ ਮੈਂ। ਲਓ ਜੀ, ਨਹੀਂ ਅਮਨ ਤੇ ਅਮਨ ਦੀ ਤਾਂ ਫਤਿਹ ਦੀ ਸਰ ਸੇ ਲੜਾਈ ਹੋ ਗਈ, ਕਿਉਂਕਿ ਅਮਨ ਨਾ ਹਰੇਕ ਗੱਲ ਤੇ ਕੀ ਕਰਦੀ, ਕੁਲਵਿੰਦਰ ਆਇਓ ਜਰਾ।
ਖਾਣ।
ਤੇ ਫਤਿਹ ਨੂੰ ਸਵੇਰੇ ਅੱਜ ਗੁੱਸਾ ਚੜ ਗਿਆ ਹਨਾ। ਫਤਿਹ ਕਹਿੰਦਾ, ਫਤਿਹ ਇੱਧਰ ਆ, ਫਤਿਹ ਗੱਲ ਕਰ, ਫਤਿਹ ਆ ਕੇ।
ਖਬਰਦਾਰ ਤੇ ਮੈਨੂੰ ਬੁਲਾਇਆ, ਚੰਗਾ? ਅੱਜ ਇੱਕ ਜੂਨ ਵਾਲੇ ਦਿਨ ਮੈਂ ਬਿਆਨ ਦਿੰਦੀ ਆ ਕਿ ਤੂੰ ਮੇਰਾ ਪੁੱਤ ਨਹੀਂ ਤੇ ਮੈਂ ਤੇਰੀ ਮਾਂ ਨਹੀਂ, ਠੀਕ ਹੈ?
ਅੱਛਾ, ਅੱਜ ਅੱਜ ਇੱਕ ਜੂਨ, ਅੱਜ ਕੁਝ ਹੋਰ ਵੀ ਹੈ।
ਹੂੰ ਹੋਈ ਜਾਵੇ।
ਅੱਜ ਹੈਗੀ ਆ ਬਈ ਇਲੈਕਸ਼ਨਸ, ਤੇ ਸਾਰੇ ਜਾਣੇ ਦੱਸਿਓ ਕਿੰਨੇ ਕਿੰਨੇ ਕਿਹਨੂੰ ਕਿਹਨੂੰ ਵੋਟ ਪਾਈ ਹੈ। ਆਪਾਂ ਨੇ ਕਿਸੇ ਨੂੰ ਨਹੀਂ ਪਾਈ ਹੈਗੀ, ਵੋਟ ਖਰਾਬ ਨਹੀਂ ਕਰਨੀ, ਵੋਟ ਖਰਾਬ ਨਹੀਂ ਕਰਨੀ ਹੈਗੀ। ਆਹੋ ਆਹੋ।
ਫਿਰ ਲੋਕਾਂ ਨੇ ਕਹਿਣਾ ਵੀ ਅਸੀਂ ਮਾਰੇ ਥੋੜੀ ਜੂੰਦੇ ਹੀ ਵੋਟ ਪਾਉਣੀ।
ਹਾਂ, ਤੇ ਇੱਧਰ ਬੰਦਾ ਵੜ ਗਿਆ ਬੁਟੀਕ 'ਚ ਤੜਕੇ ਤੜਕੇ। ਅਮਨ ਆ ਕੇ ਤਾਂ ਸੂਟ ਕਿੰਨਾ ਸੋਹਣਾ ਬਣਿਆ ਹੋਇਆ ਹੈ।
ਰਾਵਲਾ ਕਸਟਮਰਾਂ ਦਾ
ਹਾਂ। ਹੂੰ ਲੈ।
ਆ ਸਾਰੇ ਸੂਟ ਬੁੱਕ ਹੋ ਗਏ ਕੱਲ ਜਿਹੜੇ ਪਰਸੋਂ ਆਪਾਂ ਵੇਖਣੇ ਹਰੇ।
ਅੱਛਾ ਜੀ, ਲਓ ਜੀ, ਜਿਹੜੇ ਕੱਲ ਪਰਸੋਂ ਤੁਹਾਨੂੰ ਦੀਦੀ ਦੀ ਵੀਡੀਓ 'ਚ ਆਪਾਂ ਨੇ ਸੂਟ ਨਹੀਂ ਦਿਖਾਏ ਸੀ, ਤੇ ਉਹ ਸਾਰੇ ਦੇ ਸਾਰੇ ਸੂਟ ਬੁੱਕ ਹੋ ਗਏ ਹੈਗੇ।
ਹੂੰ।
ਬੜੇ ਸੋਹਣੇ ਸੀਗੇ, ਡਿਜ਼ਾਈਨਰ ਜਿਹੇ ਪੀਸ ਸੀਗੇ ਉਹ ਸਾਰੇ ਸੂਟਾਂ ਦੇ।
ਇਹਨਾਂ ਵਿੱਚੋਂ ਦੇਖੀ ਅੰਗੂਰੀ ਕਲਰ ਕਿਹੜੀ ਸ਼ੇਡ ਦੀ ਪਿਆਰੀ ਜੀ ਦੀਦੀ ਦਾ ਸੂਟ ਬਣਾਉਣਾ ਨੇ।
ਲੈ ਆ ਇੰਨੇ ਕਲਰ ਨੇ ਯਾਰ, ਇਹਨਾਂ ਚੋਂ ਅੰਗੂਰੀ ਸ਼ੇਡ ਲੱਭਣੀ ਸੌਖੀ ਪਈ ਕਿਤੇ।
ਦੀਦੀ ਕਹਿੰਦੀ ਪਿਆਰਾ ਤੇ ਅੰਗੂਰੀ ਬਣਾਉਣਾ ਪਿਆਰਾ।
ਅੰਗੂਰੀ ਸ਼ੇਡ ਤੇ ਆ ਇਹ ਦੇਖ, ਆਹ ਵਾਲੀ ਅੰਗੂਰੀ ਸ਼ੇਡ ਹੈ।
ਨਹੀਂ ਨਹੀਂ, ਮਹਿੰਦੀ ਜਿਹਾ ਗਾ ਸੀ ਅੰਗੂਰੀ ਸ਼ੇਡ।
ਲੈ ਹੋਰ ਫਿਰ। ਹਾਂ, ਇੱਕ ਆ ਵੀ ਅੰਗੂਰੀ ਸ਼ੇਡ ਹੈ।
ਹੂੰ, ਪਿਆਰੀ ਕਿਹੜੀ ਚ ਲੱਗੂਗੀ?
ਪਿਆਰੀ ਸ਼ੇਡ।
ਹੂੰ।
ਅੱਛਾ ਠੀਕ ਹੈ ਅਮਨ, ਸਮਝ ਗਈ ਮੈਂ ਦੀਦੀ ਕਿਹੜੀ ਅੰਗੂਰੀ ਸ਼ੇਡ ਕਹਿੰਦੇ ਨੇ।
ਹੂੰ ਹੂੰ।
ਮੈਂ ਇੱਕ ਦੋ ਨੈਟ ਤੇ ਨਹੀਂ ਕੱਢਿਆ ਹੋਇਆ ਉਹ ਕਲਰ, ਉਹੋ ਜਿਹਾ ਕਹਿੰਦੇ ਹੋਣਗੇ।
ਦਿਖਾ। ਇੱਕ ਬਣਾਉਣਾ ਦੀਦੀ ਕਹਿੰਦੀ ਪੀਚ ਖਿਲਵਾ ਜਾਂ ਪੀਚ ਬਣਾਉਣਾ ਹੈ, ਡੱਲ ਜਾਂ ਪੀਚ ਨਹੀਂ ਬਣਾਉਣਾ ਹੈਗਾ।
ਆਹ ਲਓ ਜੀ ਚਾਰਟ ਕਲਰ, ਜਿਹੜੇ ਆਪਾਂ ਨੂੰ ਕਲਰ ਦੱਸ ਕੇ ਭੇਜ ਦਿੰਦੇ ਨਾ, ਆਹ ਸ਼ੇਡ, ਆਹ ਸ਼ੇਡ। ਆਹ ਦੇਖੋ, ਇੱਥੇ ਇੱਕ ਹੀ ਕਲਰ ਦੀਆਂ ਪਤਾ ਨਹੀਂ ਕਿੰਨੀਆਂ ਹੀ ਸ਼ੇਡਸ ਨੇ। ਫਿਰ ਆਪਾਂ ਇਹਨਾਂ ਚੋਂ ਸਿਲੈਕਟ ਕਰਕੇ ਜਿਹੜਾ ਵੀ ਆਪਣਾ ਫੈਬਰਿਕ ਡਾਈ ਕਰਵਾਉਣਾ, ਉਹ ਆਪਾਂ ਕਰਵਾਉਂਦੇ ਹੁੰਦੇ ਆ। ਤੇ ਆਪਾਂ ਇਹ ਡਿਊਟੀ ਮੰਮੀ ਦੀ ਲਾ ਦਿੰਦੇ ਆ। ਮੰਮੀ ਨੇ ਇੱਥੋਂ ਕਲਰ ਸਿਲੈਕਟ ਕਰਕੇ ਫੈਬਰਿਕ ਡਾਈ ਕਰਨ ਵਾਸਤੇ ਦੇ ਕੇ ਆਉਣੇ ਭੱਜ ਕੇ। ਹੈ ਮੰਮੀ? ਮੰਮੀ ਵਾਫਰ ਨਹੀਂ ਬੋਲਦੀ, ਮੰਮੀ ਹਿਸਾਬ ਦਾ ਹੀ ਗੱਲ ਕਰਦੇ ਨੇ। ਇੱਕ ਵੈਸੇ ਹੀ ਟੀਵੀ ਦੇਖਦੇ ਕਮਲੇ ਹੋ ਚੱਲੇ ਤੇ ਦੂਜੇ ਵੈਸੇ ਹੀ ਚੁੱਪ ਰਹਿ ਰਹਿ ਕਮਲੇ ਹੋ ਚੱਲੇ ਨੇ।
ਕਿਉਂ?
ਬਸ ਸਾਡਾ ਜੀ ਨਹੀਂ ਕਰਦਾ ਵੋਟ ਪਾਉਣ ਨੂੰ ਤੇ।
ਭਾਜੀ, ਅਸੀਂ ਨੀ ਵੋਟ।
ਨਹੀਂ ਨਹੀਂ, ਕਾਂਗਰਸ ਨੂੰ ਪਾ ਕੇ ਆਈਏ। ਤੇ ਪਤਾ ਕੀ ਹੈ, ਮੋਦੀ ਦੇ ਖਿਲਾਫ ਆਪਾਂ ਨੇ ਇੱਕ ਤਰ੍ਹਾਂ ਦਾ ਗਠਬੰਧਨ ਬਣਿਆ ਹੋਇਆ ਨਾ ਇੰਡੀਆ, ਐ ਲਾ ਲਓ ਕਿ ਮੋਦੀ ਨੂੰ ਪਿੱਛੇ ਕਰੂਗਾ ਇਹ।
ਹੂੰ। ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਤੇ ਸੋਨਾ ਸਸਤਾ ਹੋ ਜੂ ਭਾਜੀ।
ਮੋਦੀ ਨਹੀਂ ਤਾਂ ਮੋਦੀ ਜਿੱਤ ਜਾਊਗਾ ਹੈ।
ਜੇ ਸੂਟ ਸਾਟ ਸਸਤੇ ਕਰਨ ਫਿਰ ਤਾਂ ਹੀ ਵੋਟ ਪਾ ਦਈਏ।
ਹਾਂ।
ਹੋਰ ਹੋਰ ਸੂਟ।
ਨਾ, ਉਹ ਵੀ ਕਰ ਦੇਣਗੇ, ਪਰ ਮੋਦੀ ਨੂੰ ਜਿੱਤਣਾ ਚਾਹੀਦਾ, ਜੇ ਕਰ ਕਰ ਦੂ ਮੁਲਕ ਦਾ।
ਨਹੀਂ ਅਮਨ, ਐਵੇਂ ਕਹਿੰਦੇ।
ਉਹ ਬੇੜਾ ਗਰਕ ਅੱਗੇ ਹੀ ਹੋਇਆ ਪਿਆ ਭਾਜੀ, ਪਹਿਲਾਂ ਕਿਹੜਾ ਤਰਨ ਦੇ ਅਸੀਂ।
ਤੇ ਲਓ ਜੀ, ਕੱਪੜੇ ਇੱਕ ਵਾਰੀ ਮੈਂ ਕੱਢ ਆਈ ਹਾਂ ਮਸ਼ੀਨ ਚੋਂ ਤੇ ਹਾਫ ਰੋਟੀਆਂ ਮੈਂ ਪਕਾ ਕੇ ਚਲੀ ਗਈ ਸੀ, ਤੇ ਹੁਣ ਹਾਫ ਹਾਫ ਕੀ ਥੋੜੀਆਂ ਜਿਹੀਆਂ ਹੋਰ ਰਹਿ ਗਈਆਂ, ਸੱਤ ਅੱਠ ਰੋਟੀਆਂ ਹੋਰ ਰਹਿ ਗਈਆਂ, ਬਸ ਮੈਂ ਉਹ ਬਣਾਉਣੀ ਆ ਤੇ ਉਸ ਤੋਂ ਬਾਅਦ ਫਿਰ ਆਪਾਂ ਬਾਕੀ ਜਿਹੜਾ ਕੰਮ ਹੈਗਾ ਉਹ ਕਰਾਂਗੇ।